ਨਮਸਕਾਰ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਸੋਸ਼ਲ ਮੀਡੀਆ ਤੇ ਜਿਹੜਾ ਨਿਤ ਦਿਨ ਨਵੇਂ ਤੋਂ ਨਵਾਂ ਕਲੇਸ਼ ਛਿੜਿਆ ਰਹਿੰਦਾ। ਅੱਜ ਦੀ ਵੀਡੀਓ ਵਿੱਚ ਆਪਾਂ ਉਸ ਬਾਰੇ ਗੱਲ ਕਰਾਂਗੇ। ਸੁਖ ਰਤੀਆ ਤੇ ਮਨਜੀਤ ਕੌਰ ਦਾ ਮੁੱਦਾ ਜਿਸ ਹਿਸਾਬ ਨਾਲ ਸੋਸ਼ਲ ਮੀਡੀਆ ਤੇ ਚੱਲ ਰਿਹਾ ਹੈ, ਉਹ ਕੀ ਸਬਕ ਦੇ ਰਿਹਾ ਦੁਨੀਆ ਨੂੰ? ਅੱਜ ਦੀ ਨੌਜਵਾਨ ਪੀੜ੍ਹੀ ਆਪਣੇ ਵਿਰਸੇ ਨੂੰ ਭੁੱਲ ਕੇ, ਆਪਣੇ ਅਮੀਰ ਵਿਰਸੇ ਨੂੰ ਭੁੱਲ ਕੇ ਕਿਹੜੇ ਪਾਸੇ ਲੱਗ ਤੁਰੇ ਨੇ ਯਾਰ, ਸੋਚ ਕੇ ਵੀ ਸ਼ਰਮ ਆਉਂਦੀ। ਅੱਜ ਹਰ ਥਾਂ ਜਿੱਥੇ ਵੀ ਇੰਸਟਾਗ੍ਰਾਮ ਖੋਲ੍ਹਦੇ ਹਾਂ ਆਪਾਂ, ਉਦੋਂ ਹੀ ਸੁਖ ਰਤੀਆ ਤੇ ਮਨਜੀਤ ਕੌਰ, ਕਦੀ ਸੋਨੂ ਸੀਤੋ ਵਾਲਾ। ਜੇ ਆਪਾਂ ਇਹਨਾਂ ਦੇ ਮਗਰ ਲੱਗ ਕੇ ਇਹਨਾਂ ਦੀ ਜ਼ਿੰਦਗੀ ਤੋਂ ਇਨਸਪਾਇਰ ਹੋ ਕੇ ਇਹਨਾਂ ਤੋਂ ਇਨਸਪਾਇਰ ਹੁੰਦੇ ਰਵਾਂਗੇ ਤਾਂ ਆਪਾਂ ਆਉਣ ਵਾਲੇ ਆਉਣ ਵਾਲੀ ਪੀੜ੍ਹੀ ਤੁਸੀਂ ਖੁਦ ਅੰਦਾਜ਼ਾ ਲਗਾ ਲਓ ਵੀ ਕਿੱਧਰ ਨੂੰ ਜਾਏਗੀ। ਕੁਛ ਚੰਗਾ ਸਿੱਖਣ ਦੀ ਬਜਾਏ, ਕੁਛ ਨਵਾਂ ਟੈਲੈਂਟ ਵੇਖਣ ਦੀ ਬਜਾਏ ਆਪਾਂ ਬਕਵਾਸ ਵੇਖ ਰਹੇ ਹਾਂ ਜੀ ਰੋਜ਼ ਨਿੱਤ ਦਿਹਾੜੇ ਇੰਸਟਾਗ੍ਰਾਮ 'ਤੇ। ਇੰਨਾ ਜ਼ਿਆਦਾ ਇਹਨਾਂ ਨੇ ਗੰਦ ਪਾਇਆ ਹੋਇਆ ਨਾ ਇੰਸਟਾਗ੍ਰਾਮ 'ਤੇ, ਸਾਲੀ ਵੇਖ ਕੇ ਸ਼ਰਮ ਆਉਂਦੀ ਆ ਬਾਈ ਜੀ। ਅੱਜ ਹਰੇਕ ਦੇ ਘਰ ਦੇ ਵਿੱਚ, ਅੱਜ ਸਾਰੇ ਪਰਿਵਾਰ ਦੇ ਵਿੱਚ ਹਰੇਕ ਮੁੰਡੇ ਕੁੜੀ ਕੋਲ ਫੋਨ ਆ। ਆਪਾਂ ਜਦੋਂ ਨਾਰਮਲ ਇੰਸਟਾਗ੍ਰਾਮ ਖੋਲ੍ਹਦੇ ਹਾਂ ਤੇ ਜਦੋਂ ਇੱਦਾਂ ਦੀਆਂ ਗਾਲਾਂ ਸੁਣਨ ਨੂੰ ਆਪਾਂ ਨੂੰ ਮਿਲਦੀਆਂ ਨੇ, ਤੇ ਉਹ ਆਪਣੇ ਬੱਚੇ ਕੀ ਸਿੱਖਣਗੇ, ਆਪਣੇ ਵੀਰ ਆਪਣੇ ਭਰਾ ਕੀ ਸਿੱਖਣਗੇ, ਉਹ ਕੀ ਸਿੱਖਿਆ ਲੈਣਗੇ? ਸੋ ਬਹੁਤ ਹੀ ਮੰਦਭਾਗਾ ਹੈ ਜੀ ਇਹ ਨਿੱਤ ਦਿਹਾੜੇ। ਕੱਲ੍ਹ ਮੈਂ ਇੱਕ ਵੀਡੀਓ ਦੇਖ ਰਿਹਾ ਸੀ ਸੁੱਖ ਰਤੀਏ ਦੀ। ਪਹਿਲਾਂ ਉਹ ਵੀਡੀਓ ਮੈਂ ਦੇਖੀ ਜਿਹਦੇ ਵਿੱਚ ਉਹ ਬਹੁਤ ਗੰਦੀਆਂ ਗੰਦੀਆਂ ਗਾਲਾਂ ਦੇ ਰਿਹਾ ਸੀ। ਇੰਨੀਆਂ ਗੰਦੀਆਂ ਗਾਲਾਂ ਮੈਂ ਆਪਣੀ ਜ਼ਿੰਦਗੀ ਵਿੱਚ ਨਹੀਂ ਕਦੀ ਸੁਣੀਆਂ ਹੋਣੀਆਂ। ਇੱਥੋਂ ਤੱਕ ਉਹਨੇ ਯਾਨੀ ਕਿ ਆਪਣੀ ਵੀਡੀਓ ਦੇ ਵਿੱਚ ਗਲਤ ਲੈਂਗੁਏਜ ਯੂਜ਼ ਕੀਤੀ ਉਹਨੇ। ਫਿਰ ਮੈਂ ਉਸ ਤੋਂ ਬਾਅਦ ਸਰਚ ਕਰਨ ਲਈ ਮਨਜੀਤ ਕੌਰ ਦਾ ਪੇਜ ਖੋਲ੍ਹਿਆ, ਉਹਦੇ ਪੇਜ 'ਤੇ ਜਾ ਕੇ ਵੇਖਿਆ, ਉਹ ਇਦੋਂ ਵੀ ਵਧੀ ਪਈ ਆ ਜੀ। ਹਰੇਕ ਕੁੜੀ ਗਲਤ ਨਹੀਂ ਹੁੰਦੀ ਅਤੇ ਹਰੇਕ ਮੁੰਡਾ ਵੀ ਗਲਤ ਨਹੀਂ ਹੁੰਦਾ, ਅਤੇ ਕੋਈ ਨਾ ਕੋਈ ਕਮੀ ਕਿਸੇ ਹਰੇਕ ਵਿੱਚ ਹੁੰਦੀ ਹੈ। ਜੇ ਯਾਰ ਉਹਨਾਂ ਦਾ ਕੋਈ ਰੌਲਾ ਹੈ ਪਰਸਨਲ, ਉਹਨਾਂ ਦਾ ਕੋਈ ਰਿਲੇਸ਼ਨ ਦੇ ਵਿੱਚ ਕੋਈ ਦਰਾੜ ਆਈ ਆ, ਤੇ ਉਹ ਬੈਠ ਕੇ ਆਪਣੇ ਘਰ ਦੇ ਵਿੱਚ ਬੈਠ ਕੇ ਜਾਂ ਚਾਰ ਬੰਦੇ ਇਕੱਠੇ ਕਰਕੇ ਜਾਂ ਪੰਚਾਇਤ ਇਕੱਠੀ ਕਰਕੇ ਜਾਂ ਪੁਲਿਸ ਨੂੰ ਵਿੱਚ ਇਨਵੋਲਵ ਕਰਕੇ ਰਾਜ਼ੀਨਾਮਾ ਕਰ ਲੈਣ, ਅਤੇ ਜਾਂ ਫਿਰ ਆਪਣਾ ਬੈਠ ਕੇ ਕੋਈ ਵੀ ਆਪਣਾ ਜਿਹੜਾ ਸੋਲਿਊਸ਼ਨ ਉਹ ਕੱਢ ਲੈਣ। ਲੋਕਾਂ ਦੇ ਘਰਾਂ ਦੇ ਵਿੱਚ ਕਿਉਂ ਇੰਨਾ ਜ਼ਿਆਦਾ ਗੰਦ ਘੋਲ ਰਹੇ ਆ? ਇੰਨੀ ਗੰਦੀ ਲੈਂਗੁਏਜ ਯਾਰ ਸੁਣੀ ਨਹੀਂ ਜਾਂਦੀ ਬਾਈ। ਆਪਣੇ ਕਈ ਬੁੱਧੀਜੀਵੀ ਲੋਕ ਆ ਜਿਹੜੇ ਉਹ ਅਮਰ ਸਿੰਘ ਚਮਕੀਲਾ ਨੂੰ ਮਾੜਾ ਕਹਿੰਦੇ ਸੀ ਵੀ ਉਹ ਵਲਗਰ ਗੀਤ ਗਾਉਂਦਾ ਅਮਰ ਸਿੰਘ ਚਮਕੀਲਾ ਜੀ, ਇਹਨੇ ਬਹੁਤ ਗੰਦ ਪਾਇਆ। ਚਲੋ ਕੋਈ ਟਾਈਮ ਸੀ, ਉਦੋਂ ਟਾਈਮ ਦੇ ਹਿਸਾਬ ਨਾਲ ਉਹਨੇ ਗੰਦ, ਆਪਾਂ ਲੋਕ ਉਦੋਂ ਇਸ ਚੀਜ਼ ਨੂੰ ਗੰਦ ਗਿਣਦੇ ਸੀ। ਚਲੋ ਕੁਝ ਉਹਨਾਂ ਨੇ ਗੀਤ ਗਾਏ ਵੀ ਗੰਦੇ, ਪਰ ਜਦੋਂ ਆਪਾਂ ਇਨਸਾਨ ਨੂੰ ਉਹਦੇ ਗੰਦੇ ਕੰਮਾਂ ਤੋਂ ਹੀ ਜੱਜ ਕਰਨ ਲੱਗ ਪੈਂਦੇ ਹਾਂ, ਉਹਦੇ ਚੰਗੇ ਕੰਮ ਨਹੀਂ ਵੇਖਦੇ। ਇਸ ਕਰਕੇ ਜਿਹੜਾ ਅੱਜ ਗੰਦ ਪੈ ਗਿਆ ਸੋਸ਼ਲ ਮੀਡੀਆ 'ਤੇ, ਉਹ ਗੰਦ ਲਈ ਆਪਾਂ ਦੱਸੋ ਕੀ ਕਰ ਰਹੇ ਹਾਂ? ਆਖਰ ਕਦੋਂ ਆਪਾਂ ਇਸ ਗੰਦ ਦੇ ਵਿਰੁੱਧ ਆਵਾਜ਼ ਚੱਕਾਂਗੇ? ਆਪਾਂ ਨੂੰ ਚਮਕੀਲਾ ਗੰਦ ਲੱਗਦਾ ਸੀ ਉਦੋਂ, ਚਲੋ ਠੀਕ ਹੈ ਮੰਨ ਲਿਆ ਉਹ ਗੰਦ ਹੈ, ਪਰ ਜਿਹੜਾ ਆਹ ਗੰਦ ਪੈ ਗਿਆ, ਜਿਹੜਾ ਹੱਦਾਂ ਬੰਨੇ ਹੀ ਪਾਰ ਕਰ ਗਿਆ, ਇਹਦੇ ਬਾਰੇ ਤੁਹਾਡੇ ਕੀ ਵਿਚਾਰ ਆ? ਇਸ ਬਾਰੇ ਆਪਾਂ ਨੂੰ ਬਹੁਤ ਜਲਦੀ ਸੋਚਣਾ ਪਵੇਗਾ। ਆਪਣਾ ਪਰਿਵਾਰ, ਆਪਣੇ ਬੱਚੇ, ਛੋਟੇ ਛੋਟੇ ਬੱਚੇ ਅੱਜ ਕੱਲ੍ਹ ਫੋਨ ਚੱਕੀ ਫਿਰਦੇ ਆ, ਕਿਸੇ ਦੀ ਮੰਨਦੇ ਤਾਂ ਹੈਗੇ ਨਹੀਂ। ਉਹ ਫੋਨ ਚੱਕ ਕੇ ਇਕੱਲੇ ਬੈਠੇ ਪਤਾ ਨਹੀਂ ਕੀ ਕੁਛ ਵੇਖੀ ਜਾਂਦੇ ਆ, ਆਪਾਂ ਧਿਆਨ ਨਹੀਂ ਦਿੰਦੇ। ਇਹ ਚੀਜ਼ ਬੰਦ ਨਹੀਂ ਹੋਣੀ ਚਾਹੀਦੀ, ਬਿਲਕੁਲ ਇਸ ਚੀਜ਼ 'ਤੇ ਰੋਕ ਲੱਗਣੀ ਚਾਹੀਦੀ ਆ।
ਸੋਸ਼ਲ ਮੀਡੀਆ 'ਤੇ ਜਿਹੜਾ ਇੰਨਾ ਜ਼ਿਆਦਾ ਬੰਦਾ ਗੰਦ ਪਾਉਂਦਾ, ਉਸ ਦਾ ਅਕਾਊਂਟ ਬੈਨ ਹੋਣਾ ਚਾਹੀਦਾ, ਬਿਲਕੁਲ ਬੈਨ ਹੋਣਾ ਚਾਹੀਦਾ ਜੀ, ਕਿਉਂਕਿ ਅੱਜ ਕੱਲ੍ਹ ਇੰਟਰਨੈਟ ਹਰੇਕ ਦੀ ਲੋੜ ਬਣ ਚੁੱਕਿਆ। ਹਰੇਕ ਬੰਦਾ ਅੱਜ ਕੱਲ੍ਹ ਇੰਟਰਨੈਟ ਚਲਾਉਂਦਾ, ਕਿਉਂਕਿ ਵੱਡੇ ਵੱਡੀ ਜੇ ਆਪਾਂ ਸਟੱਡੀ ਵੀ ਕਰਨੀ ਆ, ਉਹ ਵੀ ਇੰਟਰਨੈਟ ਦੇ ਥਰੂ ਕਰਨੀ ਆ, ਜਾਂ ਕਈ ਜੋਬਸ ਇਹੋ ਜਿਹੀਆਂ ਨੇ ਜਿਨ੍ਹਾਂ ਵਿੱਚ ਇੰਟਰਨੈਟ ਦੀ ਲੋੜ ਪੈਂਦੀ ਆ। ਅੱਜ ਕੱਲ੍ਹ ਇੰਟਰਨੈਟ ਆਪਣੀ ਜ਼ਿੰਦਗੀ ਦਾ ਅਹਿਮ ਹਿੱਸਾ ਬਣ ਚੁੱਕਾ। ਇਹ ਸੋਸ਼ਲ ਮੀਡੀਆ 'ਤੇ ਆਪਾਂ ਇਹ ਦੇਖਦੇ ਹਾਂ, ਜੇ ਕਿਸੇ ਦਾ ਰੌਲਾ ਪੈਂਦਾ, ਉਹ ਚੱਕ ਕੇ ਵੀਡੀਓ ਪਾ ਦਿੰਦਾ, ਉਹ ਇੱਕ ਵੀਡੀਓ ਪਾਉਂਦਾ, ਅਗਲਾ ਅੱਗੋਂ ਦੋ ਪਾ ਦਿੰਦਾ। ਆ ਪਿੱਛੇ ਜੇ ਹਨੀ ਸੇਠੀ ਦੀ ਰੌਲਾ ਪੈ ਗਿਆ ਸੀ ਕਿਸੇ ਮੁੰਡੇ ਨਾਲ, ਹੁਣ ਮੈਨੂੰ ਉਹਦਾ ਨਾਂ ਨਹੀਂ ਯਾਦ ਆ ਰਿਹਾ, ਉੱਥੇ ਕਿਹੜਾ ਘੱਟ ਗਾਲਾਂ ਸੁਣਨ ਨੂੰ ਮਿਲੀਆਂ। ਉਹ ਲੁਧਿਆਣੇ ਦਾ ਦੂਜਾ ਮੁੰਡਾ ਸੀ, ਮਖੂ ਨਾਲ ਲੜਿਆ ਸੀ, ਹਰਪ੍ਰੀਤ ਸਿੰਘ ਮਖੂ ਨਾਲ ਜਿਹੜਾ ਲੁਧਿਆਣੇ ਦਾ ਮੁੰਡਾ ਲੜਿਆ ਸੀ, ਉਹਨਾਂ ਨੇ ਕਿੰਨਾ ਵੀਡੀਓ ਦੇ ਵਿੱਚ ਉਹ ਵੀ ਕਿੰਨੀ ਵਲਗੈਰਿਟੀ ਉਹਨਾਂ ਨੇ ਦਿਖਾਈ ਯਾਰ, ਆਮ ਸ਼ਰੇਆਮ ਹੀ ਗਾਲਾਂ ਦਿੱਤੀ ਜਾ ਰਹੇ ਆ, ਕੋਈ ਸ਼ਰਮ ਨਹੀਂ। ਆਪਾਂ ਆਮ ਤੌਰ 'ਤੇ ਦੇਖਦੇ ਹਾਂ ਘਰਾਂ ਪਰਿਵਾਰਾਂ ਵਿੱਚ ਜਿੱਥੇ ਧੀਆਂ ਭੈਣਾਂ ਹੁੰਦੀਆਂ ਨੇ, ਪੁਰਾਣੇ ਬਜ਼ੁਰਗ ਲੋਕ ਕਿਸੇ ਨੂੰ ਗਾਲ ਨਹੀਂ ਦੇਣ ਦਿੰਦੇ ਹੁੰਦੇ ਸੀ। ਜੇ ਉਹਨਾਂ ਗਾਲ ਗੂਲ ਕਿਤੇ ਕੱਢਣੀ, ਉਹਨਾਂ ਨੇ ਘਰੋਂ ਬਾਹਰ ਬੇਸ਼ੱਕ ਗਾਲ ਬੋਲ ਲੈਣਾ, ਪਰ ਘਰ ਦੇ ਵਿੱਚ ਉਹਨਾਂ ਨੇ ਕਦੀ ਗਾਲ ਨਹੀਂ ਦਿੱਤੀ ਸੀ। ਪਰ ਅੱਜ ਕੱਲ੍ਹ ਵੇਖੋ ਹਰੇਕ ਥਾਂ 'ਤੇ ਗਾਲਾਂ, ਹਰੇਕ ਥਾਂ 'ਤੇ ਗਾਲਾਂ। ਇੱਕ ਉਹ ਸੋਨੂੰ ਸੀਤ ਵਾਲਾ, ਸਾਰੀ ਦੁਨੀਆ ਉਹਦੇ ਮਗਰ ਪੈ ਗਈ। ਜਿਹੜੇ ਬੰਦੇ ਟੈਲੈਂਟਡ ਆ, ਉਹਨਾਂ ਦਾ ਤਾਂ ਫਿਰ ਕੋਈ ਮੁੱਲ ਹੀ ਨਾ ਨਾ ਰਹਿ ਗਿਆ। ਜੇ ਜੇ ਕੋਈ ਚੰਗਾ ਗਾਉਂਦਾ, ਕੋਈ ਚੰਗੇ ਗੁਰਬਾਣੀ ਦਾ ਵਧੀਆ ਕੀਰਤਨ ਕਰਦਾ ਹੈ ਨਾ, ਜੇ ਕੋਈ ਵਧੀਆ ਢਾਡੀ ਵਾਰ ਗਾ ਲੈਂਦਾ, ਜੇ ਕਿਸੇ ਦੇ ਵਿੱਚ ਕੋਈ ਨੱਚਣ ਵਾਲਾ ਟੈਲੈਂਟ ਆ, ਪੂਰਾ ਅਨੋਖਾ ਟੈਲੈਂਟ ਆ, ਇਹੋ ਜਿਹੇ ਟੈਲੈਂਟ ਨੂੰ ਆਪਾਂ ਅੱਗੇ ਚੁੱਕ ਸਕਦੇ ਹਾਂ, ਨਾ ਕਿ ਆਪਾਂ ਐਵੇਂ ਫਜ਼ੂਲ ਦੇ ਜਿਹੜੇ ਲੋਕਾਂ ਦੇ ਕਲੇਸ਼ ਆ ਉਹਨਾਂ ਵਿੱਚ ਇਨਵੋਲਵ ਹੋਏ ਫਿਰਨੇ ਆ। ਚੰਗਾ ਵਧੀਆ ਸੰਗੀਤ ਸੁਣਨਾ ਸਾਨੂੰ ਚਾਹੀਦਾ, ਜਿਵੇਂ ਕਿ ਸਿੱਧੂ ਮੂਸੇਵਾਲਾ ਹੋਇਆ, ਬੱਬੂ ਮਾਨ ਹੋਇਆ, ਹੈ ਨਾ, ਗੁਰਦਾਸ ਮਾਨ ਭਾਜੀ ਹੋਏ, ਜੱਸੀ ਗਿੱਲ ਹੋਇਆ, ਵਧੀਆ ਵਧੀਆ ਕਲਾਕਾਰ ਆ ਜੀ ਬਹੁਤ ਸਾਰੇ। ਸਰਤਾਜ ਕਿੰਨਾ ਵਧੀਆ ਕਲਾਕਾਰ ਹੈ, ਉਹਦੇ ਆਪਾਂ ਗੀਤ ਸੁਣ ਸਕਦੇ ਹਾਂ, ਕਿੰਨੀ ਵਧੀਆ ਆਪਾਂ ਨੂੰ ਇਨਸਪੀਰੇਸ਼ਨ ਮਿਲਦੀ ਉਹਨਾਂ ਦੇ ਗੀਤਾਂ ਤੋਂ। ਹਰਭਜਨ ਮਾਨ। ਕਰਨਾ ਆਪਾਂ ਕੀ ਆ, ਇਸ ਚੀਜ਼ ਨੂੰ ਜੇ ਆਪਾਂ ਦਿਲੋਂ ਰੋਕਣਾ ਚਾਹੁੰਦੇ ਹਾਂ, ਜੇ ਆਪਾਂ ਆਉਣ ਵਾਲੀ ਆਪਣੀ ਪੀੜ੍ਹੀ ਨੂੰ ਸਹੀ ਰਸਤੇ 'ਤੇ ਪਾਉਣਾ ਚਾਹੁੰਦੇ ਹਾਂ, ਤਾਂ ਤੁਸੀਂ ਇੱਦਾਂ ਦੀਆਂ ਜਿਹੜੀਆਂ ਵੀਡੀਓਜ਼ ਨੇ, ਇੱਦਾਂ ਦੇ ਜਿਹੜੇ ਕੰਜਰ ਕਲੇਸ਼ ਪੈਂਦੇ ਨੇ ਸੋਸ਼ਲ ਮੀਡੀਆ 'ਤੇ, ਇਹਨਾਂ ਨੂੰ ਲਾਈਕ ਅਤੇ ਸ਼ੇਅਰ ਨਾ ਕਰਿਆ ਕਰੋ ਅਤੇ ਨਾ ਹੀ ਕਮੈਂਟ ਕਰਿਆ ਕਰੋ, ਕਿਉਂਕਿ ਇਹਨਾਂ ਨੇ ਰੋਜ਼ ਹੀ ਕੋਈ ਨਾ ਕੋਈ ਨਵੇਂ ਤੋਂ ਨਵਾਂ ਨਵੇਂ ਤੋਂ ਨਵਾਂ ਕਲੇਸ਼ ਪਾ ਛੱਡਣਾ ਕਰਨਾ ਅਤੇ ਸਾਡੇ ਵਰਗੇ ਭੋਲੇ ਭਾਲੇ ਲੋਕ ਇਹਨਾਂ ਚੀਜ਼ਾਂ ਵਿੱਚ ਉਲਝੇ ਰਹਿੰਦੇ ਆ। ਸੋ ਇਹਨਾਂ ਨੂੰ ਇਗਨੋਰ ਕਰੋ, ਇਹਨਾਂ ਨੂੰ ਬਿਲਕੁਲ ਵੀ ਲਾਈਕ ਕਮੈਂਟ ਨਾ ਕਰਿਆ ਕਰੋ। ਸੂਝਵਾਨ ਬੰਦੇ ਹੋਣਗੇ ਉਹ ਬਿਲਕੁਲ ਵੀ ਇਹਨੂੰ ਲਾਈਕ ਜਾਂ ਕਮੈਂਟ ਇਹਨਾਂ ਦੀਆਂ ਵੀਡੀਓ 'ਤੇ ਨਹੀਂ ਕਰਨ ਕਰਨਗੇ, ਅਤੇ ਜਿਸ ਨਾਲ ਇਹ ਜਦੋਂ ਇਹਨਾਂ ਨੂੰ ਲਾਈਕ ਕਮੈਂਟ ਘੱਟ ਮਿਲਣਗੇ, ਹੌਲੀ ਹੌਲੀ ਇਹਨਾਂ ਨੇ ਆਪੇ ਕੰਜਰ ਕਲੇਸ਼ ਇਹਨਾਂ ਨੇ ਛੱਡ ਦੇਣਾ ਅਤੇ ਸਾਡੀ ਪੀੜ੍ਹੀ ਨੂੰ ਕੁਛ ਚੰਗੀ ਸੇਧ ਮਿਲੇਗੀ। ਆਓ ਸਾਰੇ ਇਕੱਠੇ ਹੋ ਕੇ ਇਸ ਮੁਹਿੰਮ ਨੂੰ ਹੋਰ ਹੁੰਗਾਰਾ ਦੇਈਏ, ਇਸ ਕੰਜਰਖਾਨੇ ਨੂੰ, ਇਸ ਲੱਚਰਤਾ ਨੂੰ, ਇਸ ਵਲਗੈਰਟੀ ਨੂੰ ਆਪਾਂ ਜੜ੍ਹ ਤੋਂ ਖਤਮ ਕਰੀਏ।
ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਫੇਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਅਗਲੀ ਵੀਡੀਓ ਆਪਣੀ ਚਮਕੀਲਾ ਸਾਹਿਬ ਬਾਰੇ ਆਏਗੀ। ਸੋ ਚਮਕੀਲੇ ਬਾਰੇ ਆਪਾਂ ਇੱਕ ਛੋਟੀ ਜਿਹੀ ਗੱਲ ਕਰ ਲਈਏ। ਆਪਾਂ ਉਹਨਾਂ ਦੀ ਗਾਇਕੀ ਦੇ ਫੈਨ ਆ, ਉਹਨਾਂ ਦੀ ਆਵਾਜ਼ ਦੇ ਫੈਨ ਆ। ਜੇ ਉਹਨਾਂ ਨੇ ਕੋਈ ਗੰਦਾ ਗੀਤ ਗਾਇਆ, ਆਪਾਂ ਉਹਦੀ ਬਿਲਕੁਲ ਵੀ ਸਪੋਰਟ ਨਹੀਂ ਕਰਦੇ। ਆਪਾਂ ਨੂੰ ਸਿਰਫ ਆਵਾਜ਼ ਚੰਗੀ ਲੱਗਦੀ ਆ, ਸੁਰ ਚੰਗੀ ਲੱਗਦੀ ਆ, ਉਹ ਚਮਕੀਲੇ ਦਾ ਸੰਗੀਤ ਵਧੀਆ ਲੱਗਦਾ, ਇਸ ਕਰਕੇ ਆਪਾਂ ਚਮਕੀਲੇ ਨੂੰ ਸੁਣਦੇ ਹਾਂ ਅਤੇ ਉਹਦੇ 'ਤੇ ਵੀਡੀਓ ਬਣਾਉਂਦੇ ਹਾਂ। ਸੋ ਇੱਦਾਂ ਦੀਆਂ ਆਵਾਜ਼ਾਂ ਗੋਡ ਗਿਫਟਡ ਹੁੰਦੀਆਂ ਨੇ, ਉਹਦੇ 'ਤੇ ਵੀਡੀਓ ਆਪਾਂ ਬਣਾਉਂਦੇ ਰਵਾਂਗੇ। ਅਗਲੀ ਵੀਡੀਓ ਫੇਰ ਆਪਣੀ ਚਮਕੀਲੇ 'ਤੇ ਆ ਰਹੀ ਹੈ, ਨਵੀਂ ਕਹਾਣੀ ਲੈ ਕੇ ਆਵਾਂਗੇ ਬਿਲਕੁਲ ਫਰੈਸ਼। ਜੁੜੇ ਰਹੋ ਸਾਡੇ ਨਾਲ। ਧੰਨਵਾਦ ਜੀ ਵੀਡੀਓ ਦੇਖਣ ਲਈ।